ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਹਿਮਾ ਸਰਜਾ, ਇਹ ਪਿੰਡ ਗੋਨਿਆਣਾ ਤਹਿਸੀਲ ਤੇ ਬਠਿੰਡੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਲੱਖੀ ਜੰਗਲ ਵੀ ਰਹਿ ਜਾਂਦਾ ਹੈ। ਬਾਕੀ ਇਹ ਮਹਿਮੇ ਨਾਂ ਦੇ ਦੋ ਤਿੰਨ ਪਿੰਡ ਇਕੱਠੇ ਜਿਹੇ ਹੀ ਆਉਂਦੇ ਆ, ਗੋਨਿਆਣੇ ਦੇ ਨੇੜੇ ਹੀ ਹੈ। ਖੇਤਾਂ ਦੇ ਵਿੱਚ ਬਾਈ ਜੀ ਹੋਰਾਂ ਨੇ ਇੱਕ ਫਾਰਮ ਬਣਾਇਆ ਹੋਇਆ ਹੈ, ਜਿਹਦੇ 'ਚ ਗਾਵਾਂ ਰੱਖਦੇ ਆ ਦੁੱਧ ਵਾਸਤੇ, ਨਾਲ ਕੁਛ ਵਹਿੜਾਂ ਵੀ ਜਿਹੜੀਆਂ ਪਰਲੇ ਪਾਸੇ ਤੁਹਾਨੂੰ ਦਿਸਦੀਆਂ ਹੋਣਗੀਆਂ, ਬਾਹਰਲੇ ਪਾਸੇ ਖੜੀਆਂ, ਉਹ ਵੀ ਮਗਰ ਤਿਆਰ ਹੁੰਦੀਆਂ ਆਉਂਦੀਆਂ। ਅੱਜ ਇਹਨਾਂ ਨੇ ਚਾਰ ਗਾਵਾਂ ਜਿਹੜੀਆਂ ਉਹ ਵਿਕਾਊ ਕੀਤੀਆਂ, ਜਿਹਦੇ ਵਿੱਚੋਂ ਦੋ ਪਰਲੀਆਂ ਗਾਵਾਂ ਤੁਸੀਂ ਕੱਚੀਆਂ ਦੇਖ ਰਹੇ ਹੋ, ਥੋੜਾ ਟਾਈਮ ਲੈਂਦੀਆਂ ਸੂਣ ਚ। ਇਧਰ ਦੋ ਵਹਿੜਾਂ ਜਿਹੜੀਆਂ ਇਹ ਚੰਗੀਆਂ ਤਿਆਰ ਹੋਈਆਂ ਖੜੀਆਂ। ਸੋ ਜਾਣਕਾਰੀ ਲਵਾਂਗੇ ਕੱਲੇ ਕੱਲੇ ਪਸ਼ੂ ਬਾਰੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਤੁਹਾਨੂੰ ਜੱਚ ਜੂਗਾ ਉਹਦੀ ਤਸੱਲੀ ਕਰਨਾ ਹੱਕ ਆ ਦੋਸਤੋ, ਤੁਸੀਂ ਕਰ ਸਕਦੇ ਹੋ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਨਾਮ ਜਸਵਿੰਦਰ ਸਿੰਘ ਗਰੇਵਾਲ, ਪਿੰਡ ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਜਸਵਿੰਦਰ ਬਾਈ, ਪੁਰਾਣਾ ਫਾਰਮ ਕਿੰਨਾ ਕੁ ਟਾਈਮ ਹੋ ਗਿਆ ਕਰਦੇ?
ਹਾਂ ਬਾਈ, ਆਪਾਂ ਨੂੰ ਤਕਰੀਬਨ 6 ਸਾਲ ਹੋ ਗਏ ਇੱਥੇ ਫਾਰਮ ਕਰੇ ਨੂੰ।
ਠੀਕ ਹੈ।
ਤੇ 6 ਸਾਲ ਹੀ ਘਰੇ ਮੈਂ ਮਤਲਬ ਵਹਿੜਾਂ ਪਾਲਦਾ ਰਿਹਾ। ਪਹਿਲਾਂ ਵਹਿੜਾਂ ਹੀ ਪਾਲਦਾ ਸੀ, ਇੱਥੇ ਫਿਰ ਦੁੱਧ ਦਾ ਕੰਮ ਕਰਿਆ ਆ ਕੇ।
12 ਸਾਲ ਹੋ ਗਏ ਜਾਨੀ ਗਾਵਾਂ ਰੱਖਦਿਆਂ ਨੂੰ ਆਪਾਂ ਨੂੰ।
ਹਾਂ, 12 ਸਾਲ। ਹਾਂਜੀ, 12 ਸਾਲ ਹੋ ਗਏ।
ਅੱਜ ਜਿਹੜੀ ਪਹਿਲੇ ਨੰਬਰ ਤੇ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਇਹ। ਤੇ ਇਹਦੇ ਪਿਛਲੇ ਸੂਏ ਮੰਨ ਲਓ 35 36 35 ਲੀਟਰ ਦੁੱਧ ਵੀ ਕੱਢਿਆ ਹੈ, ਬਹੁਤ ਵਧੀਆ ਸੀ ਇਹ, ਪਰ ਇਹਨੇ ਥੋੜਾ ਜਿਹਾ ਉਦੋਂ ਟੀਕਾ ਲੈਣ ਚ ਲੇਟ ਹੋ ਗਈ, ਉਸ ਕਾਰਨ ਵੀ ਥੋੜਾ ਛੱਡੀ ਨੂੰ ਹੋ ਗਿਆ ਉਹਨੂੰ 4 ਮਹੀਨੇ ਹੋ ਗਏ ਨੇ, 5 ਮਹੀਨੇ ਤਕਰੀਬਨ।
ਅੱਛਾ, ਠੀਕ ਹੈ। ਦੁੱਧ 35-36 ਲੀਟਰ ਚ ਹੋਇਆ ਪਿਛਲੇ ਸੀਮਨੇ ਦੇ ਹੁਣ ਜਿਹੜਾ ਟੀਕਾ ਲੱਗਾ ਕੁਛ ਹੈ ਧਿਆਨ ਚ?
ਹਾਂਜੀ, 35 36 ਲੀਟਰ। ਹਾਂਜੀ, ਟੀਕਾ ਇਹ ਨਾਰਮਲ ਲੱਗਿਆ, ਸੈਕਸਡ ਨਹੀਂ, ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਹੈ। ਦਿਨ ਹੁਣ ਕਿੰਨੇ ਲੈ ਜੂਗੀ?
ਦਿਨ ਤਾਂ ਇਹ ਬਸ ਹਫਤਾ ਤੋਂ ਘੱਟ ਹੀ ਰਹਿ ਗਏ ਦਿਨ, ਮੰਨ ਲਓ 6 5 6 ਦਿਨ ਹੀ ਰਹਿ ਗਿਆ ਤਕਰੀਬਨ।
5-6 ਦਿਨ ਲਊਗੀ।
ਹਾਂਜੀ,
ਰੇਟ ਆਪਾਂ ਦੱਸਾਂਗੇ ਜਾਂ ਫੋਨ ਤੇ ਕਰਾਂਗੇ?
ਰੇਟ ਬਾਈ ਫੋਨ ਤੇ ਕਰਾਂਗੇ ਆਪਾਂ ਵੀ।
ਖੋਲਿਓ ਇਹਨੂੰ ਬਈ ਤੋਰੀ।
ਹਾਂ, ਚੰਗੇ ਫਾਰਮ ਦੀ ਗਾਂ ਹੈ ਵੀ ਇਹ ਨਹੀਂ।
ਠੀਕ। ਸੋ ਦੋਸਤੋ, ਇਹ ਗਾਂ ਦੂਜਾ ਸੂਆ ਸੂੰਦੀ ਹੈ, ਫਿਕਸ ਜਿਹਾ ਹਵਾਨਾ, ਚੰਗਾ ਦੁੱਧ ਪਿਛਲੇ ਸੂਏ ਚ ਇਹਨੇ ਦਿੱਤਾ। ਥੋੜਾ ਜਿਹਾ ਕਨਸੀਵ ਬਾਈ ਜੀ ਹੋਰੀ ਦੱਸਦੇ ਆ ਵੀ ਲੇਟ ਹੋਈ, ਉਹਦੇ ਕਰਕੇ। ਉਧਰ ਨੂੰ ਤੋਰ ਦਿਓ ਥੋੜੀ ਲੰਬੀ। ਵੱਡੇ ਕੱਦ ਕਾਠ ਦੀ ਹੈ ਦੱਸੋ, ਫਿਕਸ ਹਵਾਨਾ, ਕਾਫੀ ਚੰਗਾ ਆਕਾਰ ਹਵਾਨੇ ਦਾ ਤੁਹਾਨੂੰ ਦਿਸਦਾ ਹੋਣਾ। ਦੇਖੋ ਇਹਦਾ ਸਟਰਕਚਰ। ਲਿਆਓ ਬਾਈ ਵਾਪਸ। ਸੋ ਰੇਟ ਫੋਨ ਦੇ ਉੱਤੇ ਹੈ। ਇਹਦੇ ਤੋਂ ਤੁਸੀਂ ਜਰਸੀ ਨਸਲ ਦੇ ਵੀ ਬੱਚੇ ਵਧੀਆ ਲੈ ਸਕਦੇ ਹੋ। ਇਦਾਂ ਦਾ ਇਹਦਾ ਰੰਗ ਰੂਪ ਆ, ਹਾਲਾਂਕਿ ਵੱਡਾ ਕੱਦ ਕਾਠ ਹੈ, ਫਿਕਸ ਜਿਹਾ ਹਵਾਨਾ, ਚੰਗਾ ਰੁੱਖ ਹਵਾਨੇ ਦਾ ਦਿਸਦਾ ਹੈ। ਜਸਵਿੰਦਰ ਬਾਈ, ਹਾਂਜੀ,
ਇਹਦੇ ਬਾਈ ਆਪਣਾ ਸੈਕਸਰ ਲੱਗਿਆ ਸਨੋਮੈਨ ਦਾ ਦੂਜੀ ਦੇ।
ਠੀਕ ਹੈ। ਹਾਂ ਬਾਈ, ਇਹਦੀ 2 ਨੰਬਰ ਵਾਲੀ ਦੀ ਡਿਟੇਲ ਤੁਸੀਂ ਦੱਸ ਰਹੇ।
ਹਾਂਜੀ ਬਾਈ, ਇਹ ਕਰਮਾਂ ਵਾਲੀ ਮੰਨ ਲਓ 35 36 ਲੀਟਰ ਮਾਂ ਦਾ ਰਿਕਾਰਡ ਹੈ ਇਹਦਾ ਜੀ।
ਠੀਕ ਹੈ।
ਪਹਿਲੇ ਸੂਏ ਸੂੰਦੀ ਹੈ ਇਹ, ਚਾਰ ਦੰਦ ਅੱਜ ਮੂੰਹ ਹੈ।
ਠੀਕ ਹੈ,
ਇਹਨੂੰ ਤਕਰੀਬਨ ਸਨੋਮੈਨ ਦੇ ਵਿੱਚ ਬੇਬੀਸੀ ਦਾ ਇਹ ਅਸੀਂ ਭਰਾਇਆ ਜੀ ਟੀਕਾ ਜੀ।
ਠੀਕ ਹੈ, ਵੱਛੀ ਵਾਲਾ ਭਰਾਇਆ ਜਾਂ?
ਹਾਂਜੀ, ਸੈਕਸਡ ਭਰਾਇਆ ਜੀ।
ਸੈਕਸਡ ਭਰਾਇਆ ਸਨੋਮੈਨ ਦਾ।
ਹਾਂਜੀ।
ਠੀਕ ਹੈ, ਇਹ ਕਿੰਨੇ ਕੁ ਦਿਨ ਲੈ ਜੂਗੀ ਹਜੇ ਸੂਣ ਚ?
ਇਹਦੇ ਵੀ ਆਹ ਹਫ਼ਤਾ ਹੀ ਰਹਿ ਗਿਆ ਜੀ ਅੱਜ।
ਤੋਰ ਦਈਏ ਇਹਨੂੰ ਵੀ।
ਹਾਂਜੀ।
ਦੋਸਤੋ, ਪਹਿਲਣ ਹੈ, ਚਾਰ ਦੰਦ ਹੈ, ਸਨੋਮੈਨ ਦਾ ਸੈਕਸਡ ਸੀਮਨ ਲੱਗਾ ਹੈ, 35-36 ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਵੈੜ, ਚੰਗੇ ਢਾਂਚੇ ਦੀ ਹੈ ਇਹ ਵੀ, ਚਾਰ ਦੰਦ ਹੈ। ਦੇਖੋ ਸਟਰਕਚਰ ਪਹਿਲਣ ਵੈੜ ਦਾ, ਚੰਗੀ ਸੰਭੀ ਵੀ ਹੈ। ਘੁਮਾ ਲਓ ਬਾਈ, ਲਿਆਓ ਵਾਪਸ।
ਵੇਖੀ ਮਾੜਾ ਜਿਹਾ।
ਦੰਦ ਵੀ ਬਾਈ ਕਹਿੰਦਾ ਕਨਫਰਮ ਕਰ ਹੀ ਲਈਏ। ਵੇਖ ਲਓ ਬਾਈ, ਦਿਸ ਗਏ, ਠੀਕ ਹੈ।
ਹਾਂਜੀ।
ਇੱਕ ਮਿੰਟ। ਸੋ ਦੋਸਤੋ, ਚਾਰ ਦੰਦ ਹੈ, ਸਹੀ ਹੈ ਬਾਈ। ਸਿੱਧੀਆਂ ਸਾਦੀਆਂ ਗੱਲਾਂ ਦੋਸਤੋ ਬਾਈ ਦੀਆਂ, ਬਾਹਲਾ ਕੋਈ ਵਲ ਫੇਰ ਵਾਲੀ ਗੱਲ ਨਹੀਂ ਹੈ। ਸੋ ਇਹ ਦੋਸਤੋ ਵੈੜਾਂ ਦੇ ਵਿੱਚੋਂ ਖੁੱਲੀ ਫਿਰਦੀ ਨੂੰ ਲਿਆ ਕੇ ਬੱਧਾ, ਪਸ਼ੂ ਭੱਜਦਾ ਨੱਸਦਾ ਜਦੋਂ ਉਹਦੇ ਰੱਸਾ ਪੈਂਦਾ। ਹਜੇ ਦਿਨ ਲਊਗੀ ਵੈੜ, ਉੱਤੋਂ ਢਾਂਚਾ ਚੰਗਾ ਹੈ, ਥੱਲੋਂ ਭਰਨੀ ਸੋਹਣੀ ਹੋਈ ਹੈ। ਹਵਾਨਾ ਜਿਹੜਾ ਚੰਗਾ ਜੁਆਇੰਟ ਆ, ਉੱਪਰੋਂ ਜੁੜਿਆ ਹੋਇਆ ਹਵਾਨਾ ਖੁੱਚਾਂ ਤੋਂ ਉੱਤੇ ਆ। ਬਾਈ ਮਾੜਾ ਹੱਕ ਦਿਓ ਵੈੜ ਨੂੰ। ਸੋ ਇਦਾਂ ਦਾ ਰੁੱਖ ਦੋਸਤੋ, ਚੰਗਾ ਹਵਾਨਾ। ਸੋ ਇਹ ਦੋ ਗਾਵਾਂ ਜਿਹੜੀਆਂ ਥੋੜਾ ਜ਼ਿਆਦਾ ਸਾਨੂੰ ਤਿਆਰ ਲੱਗਦੀਆਂ ਸੀ, ਇੱਕ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ। ਬਾਈ ਇਹ ਕਿੰਨਵਾਂ ਸੂਆ ਸੂਊਗੀ?
ਇਹ ਬਾਈ ਕਹਿਣ ਨੂੰ ਭਾਵੇਂ ਤੁਸੀਂ ਇਹਨੂੰ ਦੂਜਾ ਕਹ ਲਓ, ਤੀਜਾ ਕਹ ਲਓ, ਚੌਥੇ ਸੂਏ ਐਤਕੀ ਸੂਣਾ ਜੀ ਇਹਨੇ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਹਜੇ ਇਹ?
ਇਹਦਾ ਜੀ ਘੱਟੋ ਘੱਟ 14, 13, 14 ਦਿਨ ਹਜੇ ਬਾਕੀ ਹੈ।
ਠੀਕ ਹੈ, ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਦੁੱਧ ਜੀ ਇਹਨੇ 35 36, 35 36 ਵੀ ਮੰਨ ਲਓ ਮੇਰੇ ਕੋਲੇ ਹਾਂਜੀ।
ਦਿੰਦੀ ਰਹੀ ਹੈ। ਠੀਕ ਹੈ, ਖੋਲ ਲਓ ਇਹਨੂੰ। ਦੋਸਤੋ, ਚੌਥਾ ਸੂਆ ਗਾਂ ਨੇ ਸੂਣਾ ਹੈ, ਵੱਡੇ ਢਾਂਚੇ ਦੀ ਹੈ, ਓਨੀ ਸੰਭੀ ਨਹੀਂ ਬਾਈ ਤੋਂ, ਕਈ ਵਾਰ ਧਿਆਨ ਨਹੀਂ ਜਾਂਦਾ ਸਪੈਸ਼ਲ ਪਸ਼ੂ ਵੱਲ, ਵੱਡੇ ਕੱਦ ਕਾਠ ਦੀ। ਬਾਈ ਉਧਰ ਨੂੰ ਮੋੜ ਲਿਓ ਜਸਵਿੰਦਰ ਬਾਈ।
ਮੇਰੇ ਪਾਪਾ ਜੀ ਦੀ ਡੈਥ ਹੋ ਗਈ ਸੀ ਉਹਦੇ, ਬਿਮਾਰ ਸੀ ਉਹ।
ਅੱਛਾ। ਠੀਕ ਹੈ, ਓਕੇ। ਬਾਈ ਦੇ ਫਾਦਰ ਸਾਹਿਬ ਦੋਸਤੋ ਐਕਸਪਾਇਰ ਹੋ ਗਏ ਤੇ ਕੁਛ ਚਿਰ ਬਾਈ ਨੂੰ ਹਸਪਤਾਲ 'ਚ ਉਹਨਾਂ ਦੇ ਨਾਲ ਰਹਿਣਾ ਪੈ ਗਿਆ, ਜਿਹਦੇ ਕਰਕੇ ਪਸ਼ੂਆਂ ਵੱਲ ਬਹੁਤਾ ਧਿਆਨ ਨਹੀਂ ਗਿਆ। ਲਿਆਓ ਬਾਈ ਵਾਪਸ। ਚੰਗੇ ਕੱਦ ਕਾਠ ਦੀ ਗਾਂ ਦੋਸਤੋ, ਬੱਚੇ ਲੈਣੇ ਜਿਹਨੇ ਬਰੀਡਿੰਗ ਤੇ ਕੰਮ ਕਰਨਾ, ਸੋਹਣੀ ਵੈੜ ਹੈ, 35-36 ਕਿਲੋ ਦੁੱਧ ਦਿੱਤਾ ਹੈ। ਚੰਗੀ ਸਾਂਭ ਗਈ ਤਾਂ ਐਤਕੀ ਵੀ ਦੁੱਧ ਚੰਗਾ ਦੇ ਦੂ, ਅਜੇ 15 ਦਿਨ ਬਾਕੀ ਹੈ। ਦੇਖ ਸਕਦੇ ਹੋ ਇਹਦਾ ਸਟਰਕਚਰ ਤੁਸੀਂ, ਚੰਗੇ ਕੱਦ ਕਾਠ 'ਚ ਹੈ। ਜਸਵਿੰਦਰ ਬਾਈ, ਲਾਸਟ ਉੱਤੇ ਜਿਹੜੀ ਗਾਂ ਚੌਥੇ ਨੰਬਰ ਤੇ ਦਿਖਾਉਣੇ ਆ।
ਹਾਂ ਬਾਈ ਜੀ, ਇਹ ਆਪਣਾ ਦੂਜਾ ਸੂਆ ਸੂੰਦੀ ਹੈ। ਇਹਨੇ ਕਰਮਾਂ ਵਾਲੀ ਨੇ ਪਿਛਲੇ ਸੂਏ 32 33 ਲੀਟਰ ਵੀ ਕੱਢਿਆ ਹੈ।
ਠੀਕ ਹੈ। ਅੱਛਾ, ਹੁਣ ਇਹ ਦਿਨ ਕਿੰਨੇ ਲੈ ਜੂਗੀ?
ਹੁਣ ਜੀ ਇਹ ਅੱਜ ਤੋਂ 15 16 ਦਿਨ ਦੇ ਬਾਕੀ ਆ, ਬਾਕੀ ਹਜੇ ਵੀ ਗਾਂ ਦਾ ਵੀ ਉਤਲੇ 8-9 ਦਿਨ ਜਿਹੜੇ ਲੈਂਦੀ ਹੈ ਤਾਂ ਉਹ ਵੇਖੋ ਵੀ ਕੀ ਉਹਦੇ ਵੱਧ ਵੀ ਲੈ ਜੇ।
ਹੋ ਸਕਦਾ ਵੱਧ ਵੀ ਲੈ ਜੇ। ਹੁਣ 20 22 ਦਿਨ ਮੰਨ ਕੇ ਚੱਲੀਏ ਵੀ ਗਾਂ ਲੈ।
ਹਾਂਜੀ, 22 ਦਿਨ ਮੰਨ ਕੇ ਚੱਲੋ ਇਹ।
ਠੀਕ ਹੈ, ਖੋਲ ਲਓ ਬਾਈ ਇਹਨੂੰ ਵੀ। ਦੋਸਤੋ, 20 ਤੋਂ 22 ਦਿਨ ਲੈ ਸਕਦੀ ਹੈ, ਹਜੇ 15 16 ਦਿਨ ਬਾਕੀ ਹੈ। ਸੂਆ ਦੂਜਾ, 32 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ। ਚੌੜਾ ਢਾਂਚਾ ਹੈ, ਮੀਡੀਅਮ ਹਾਈਟ, ਲੰਬਾਈ ਫੁੱਲ ਹੈ। ਬਾਕੀ ਥਣ ਹੱਥੀਂ ਚੁਆਈ ਵਾਲੇ ਆ ਵੈਸੇ, ਬਾਕੀ ਕਿੰਨਾ ਕੁ ਦੁੱਧ ਚੋ ਲਓਗੇ ਉਹ ਤੁਹਾਡੀ ਸਮਝ ਕੰਮ ਕਰੂਗੀ।
ਸੋ ਸਟਰਕਚਰ ਦੇਖ ਲਓ ਤੁਸੀਂ ਗਾਂ ਦਾ, ਚੰਗਾ ਢਾਂਚਾ ਹੈ, ਬਹੁਤ ਸੋਹਣਾ ਥਣ।
ਇਹ ਤਾਂ ਬਾਈ ਸੀਲ ਠੰਡੀਆਂ ਬਹੁਤ ਵਧੀਆ, ਜਿਵੇਂ ਮਰਜ਼ੀ ਮੰਨ ਪੈ ਕੇ ਚੋਈ ਜਾਣ ਤਾਂ ਇਹੋ ਜਿਹੀ ਆ।
ਅੱਛਾ, ਉਧਰ ਨੂੰ ਲਿਜਾਈ ਲੰਬੀ। ਸੋ ਠੰਡੀਆਂ ਸੀਲ ਗਾਵਾਂ ਦੋਸਤੋ ਬਾਈ ਕਹਿੰਦਾ। ਹਵਾਨੇ ਤੇ ਨਾੜਾਂ ਇਹਦੇ ਵੀ ਚੰਗਾ ਦਿਸਦੀਆਂ, ਹਵਾਨਾ ਪਛਾਣ ਨੂੰ ਵੀ ਚੰਗਾ ਕੱਢੂਗੀ, ਇਹ ਕਾਫੀ ਵੱਡਾ ਹਵਾਨਾ ਬਣਾਊਗੀ। ਹਾਈਟ ਇਹਦੀ ਮੀਡੀਅਮ ਆ। ਲਿਆਓ ਬਾਈ ਜਸਵਿੰਦਰ ਬਾਈ, ਮੋੜ ਲਿਓ। ਸੋ ਢਾਂਚਾ ਤੁਸੀਂ ਇਸ ਗਾਂ ਦਾ ਵੀ ਦੇਖ ਸਕਦੇ ਹੋ। ਸੈਕਸਡ ਲੱਗਾ? ਕਿਹੜੇ ਕਿਹੜੇ ਬੁੱਲ ਦਾ ਲੱਗਾ ਭਲਾ?
ਇਹ ਸਨੋਮੈਨ ਹੀ ਇਹਦੇ ਲੱਗਿਆ ਜੀ।
ਸਨੋਮੈਨ ਹੀ ਇਹਦੇ ਲੱਗਾ।
ਹਾਂਜੀ।
ਸੋ ਦੋਸਤੋ, ਦੋ ਗਾਵਾਂ ਦੇ ਸੈਕਸਡ ਸੀਮਨ ਹੈ ਸਨੋਮੈਨ ਦਾ, ਇੱਕ ਤਾਂ ਪਹਿਲਣ ਵੈੜ ਤੇ ਇੱਕ ਦੂਜੇ ਸੂਏ ਜਿਹੜੀ ਗਾਂ ਸੂ ਰਹੀ ਹੈ ਇਹਦੇ, ਦੂਜੀਆਂ ਦੋਵਾਂ ਦੇ ਕਨਵੈਨਸ਼ਨਲ ਹੈ।
ਦੋਵੇਂ ਨਾਰਮਲ ਆ ਜੀ।
ਸੋ ਇਹ ਚਾਰ ਗਾਵਾਂ ਦੋਸਤੋ ਬਾਈ ਕੋਲ ਵਿਕਰੀ ਵਾਲੀਆਂ, ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਹੈ। ਰੇਟ ਜਿਹੜੇ ਆ ਦੋਸਤੋ ਇਹਨਾਂ ਦੇ, ਉਹ ਬਾਈ ਜੀ ਹੋਰੀ ਫੋਨ ਦੇ ਉੱਤੇ ਇਹਨਾਂ ਨੇ ਰੱਖੇ ਆ। ਪਰਿਵਾਰ ਨਾਲ ਰਾਏ ਹੋ ਜੂਗੀ, ਕੋਈ ਸੱਜਣ ਬੇਲੀ ਹੋਰ ਕੋਈ ਇਸ ਫੀਲਡ ਦਾ ਐਕਸਪਰਟ ਹੁੰਦਾ, ਉਹਨਾਂ ਨਾਲ ਬਾਈ ਜੀ ਹੋਰੀ ਰਾਏ ਕਰ ਲੈਣਗੇ, ਕਿਉਂਕਿ ਝੋਨਾ ਮਸ਼ੀਨ ਵੱਢੀ ਜਾਂਦੀ ਸੀ, ਵਿੱਚੋਂ ਰੋਕੀ ਹੈ, ਤਾਂ ਹੀ ਥੋੜਾ ਕਾਹਲੀ ਦੇ ਵਿੱਚ ਬਾਈ ਨੇ ਵੀਡੀਓ ਬਣਾਈ ਹੈ, ਕਿਉਂਕਿ ਸਾਰਿਆਂ ਨੂੰ ਪਤਾ ਵੀ ਇਸ ਟਾਈਮ ਖੇਤੀਬਾੜੀ ਦਾ ਕੱਸ ਹੈ, ਤਾਂ ਝੋਨਾ ਮਸ਼ੀਨ ਵੱਢੀ ਜਾਂਦੀ ਸੀਗੀ, ਨਾਲ ਹੀ ਵਾਹਣ ਸਹੀ ਹੈ, ਤੇ ਉਹਦੇ ਕਰਕੇ ਬਾਈ ਨੇ ਇਹ ਭੱਜ ਨੱਸ ਜੀ ਚ ਹੀ ਅਸੀਂ ਵੀਡੀਓ ਜਿਹੜੀ ਉਹ ਸ਼ੂਟ ਕੀਤੀ ਹੈ।
ਝੋਨਾ ਦਿਖਾ ਦਿਓ ਵੱਢੀ।
ਬਾਕੀ ਪਸ਼ੂ ਤੁਹਾਨੂੰ ਆਸ ਆ ਪਸੰਦ ਆ ਜਾਣਗੇ। ਧੰਨਵਾਦ।